ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸੁਚੱਜੇ ਸ਼ਾਸਨ 'ਚ ਹੁਣ ਪੜ੍ਹੇ ਲਿਖੇ ਤੇ ਹੁਨਰਮੰਦ ਨੌਜਵਾਨਾਂ ਨੂੰ ਨੌਕਰੀਆਂ ਦੇ ਗੱਫੇ ਦਿੱਤੇ ਜਾ ਰਹੇ ਨੇ। ਚੰਗੀ ਗੱਲ ਇਹ ਹੈ ਕਿ ਇਹ ਨੌਕਰੀਆਂ ਬਿਨਾਂ ਕਿਸੇ ਸਿਫਾਰਿਸ਼ ਤੋਂ ਮੈਰਿਟ ਦੇ ਆਧਾਰ ਤੇ ਦਿੱਤੀਆਂ ਜਾ ਰਹੀਆਂ। ਹਾਲ ਹੀ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਿਹਤ ਵਿਭਾਗ 'ਚ ਦੋ ਸੌ ਤਰਾਨਵੇਂ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਗਿਆ, ਜਿਸ ਤੋਂ ਬਾਅਦ ਸਰਕਾਰੀ ਨੌਕਰੀਆਂ ਹਾਸਲ ਕਰਨ ਵਾਲੇ ਨੌਜਵਾਨਾਂ ਦੀ ਗਿਣਤੀ ਚੁਤਾਲੀ ਹਜ਼ਾਰ ਨੌਂ ਸੌ ਚੁਹੱਤਰ ਹੋ ਗਈ ਹੈ ਤੇ ਇਹ ਸਾਰੀਆਂ ਨਿਯੁਕਤੀਆਂ ਪੂਰੀ ਤਰ੍ਹਾਂ ਪਾਰਦਰਸ਼ੀ ਪ੍ਰਕਿਰਿਆ ਅਪਣਾਉਣ ਮਗਰੋਂ ਨੇਪਰੇ ਚੜ੍ਹੀਆਂ।
ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਤੁਸੀਂ ਮੇਰੇ ਰੰਗਲੇ ਪੰਜਾਬ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਹੋ, ਮੈਂਬਰ ਬਣੇ ਹੋ। ਅੱਜ ਤੁਸੀਂ ਸਾਡੇ ਪਰਿਵਾਰ ਦੇ ਨਵੇਂ ਮੈਂਬਰ ਹੋ ਪੰਜਾਬ ਸਰਕਾਰ ਦੇ।
ਸਿਰਫ ਢਾਈ ਸਾਲ ਦੇ ਕਾਰਜਕਾਲ 'ਚ ਸੂਬੇ ਦੇ ਚੁਤਾਲੀ ਹਜ਼ਾਰ ਨੌਂ ਸੌ ਚੁਹੱਤਰ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਦੇ ਕੇ ਪੰਜਾਬ ਸਰਕਾਰ ਨੇ ਨਵੇਂ ਮਾਪਦੰਡ ਸਿਰਜੇ ਨੇ, ਜਿਸ ਨਾਲ ਨੌਕਰੀਆਂ ਹਾਸਲ ਕਰਨ ਵਾਲੇ ਨੌਜਵਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦਿਆਂ ਹੀ ਨਹੀਂ ਥੱਕਦੇ।
ਇਹ ਕਹਿਣਾ ਚਾਹੁੰਦਾ, ਮੇਰੀ ਇਹ ਦੋ ਸਾਲਾਂ ਵਿੱਚ ਦੂਸਰੀ ਨੌਕਰੀ ਹੈ। ਪਹਿਲੀ ਜਿਹੜੀ ਨੌਕਰੀ ਮੈਂ as assistant legal officer Punjab Police join ਕੀਤਾ ਸੀਗਾ, ਉਹ ਵੀ ਮੈਂ ਉਹ ਨੌਕਰੀ ਵੀ ਮੈਂ ਅ, ਮਾਨ ਸਰਕਾਰ ਦੇ ਟੈਨਿਓਰ ਦੇ ਦੌਰਾਨ ਹੀ ਅ, ਪ੍ਰਾਪਤ ਕੀਤੀ ਸੀ ਤੇ ਇਹ ਦੂਸਰੀ ਨੌਕਰੀ ਮੈਂ ਉਹਨਾਂ ਦੇ ਟੈਨਿਓਰ ਦੌਰਾਨ ਅ, ਪ੍ਰਾਪਤ ਕਰ ਰਿਹਾ। ਇਸ ਤੋਂ ਬਾਅਦ ਟਰਾਂਸਪੇਰੈਂਸੀ ਦਾ ਕੋਈ ਵੱਡਾ ਸਬੂਤ ਮੈਨੂੰ ਲੱਗਦਾ ਹੋ ਸਕਦਾ।
ਬੜਾ ਅੱਛਾ ਲੱਗ ਰਿਹਾ ਜੀ। ਇੰਨੇ ਸਾਲਾਂ ਦੀ ਜੋ ਮਿਹਨਤ ਹੁੰਦੀ ਹੈ, ਉਹਦਾ ਜਦੋਂ ਕੋਈ ਨਿਯੁਕਤੀ ਪੱਤਰ ਮਿਲਦਾ ਤਾਂ ਬੜੀ ਖੁਸ਼ੀ ਵਾਲੀ ਗੱਲ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਇੱਕ ਅਹਿਮ ਰੋਲ ਹੁੰਦਾ ਹੈ ਬੈਂਕ ਦਾ ਇੱਕ ਆਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ, ਔਰ ਬੈਂਕ ਵੀ ਤਾਂ ਅ, ਚੰਗਾ ਲੱਗਦਾ ਜੇ ਉਹਦਾ ਹੀ ਜਿਹੜੇ ਅੰਦਰ ਸਟਾਫ ਹੋਵੇ ਉਹ ਸੋਹਣਾ ਹੋਵੇ, ਕੰਮ ਕਰਨ ਵਾਲਾ ਹੋਵੇ, ਲੋਕਾਂ ਦੇ ਹਿੱਤ ਦੀ ਗੱਲ ਸੁਣਨ ਵਾਲਾ ਹੋਵੇ। ਤੇ ਅੱਜ ਅਸੀਂ ਵੀ ਇਦਾਂ ਹੀ ਇੱਕ ਬੈਂਕ ਦੇ ਵਿੱਚ ਆਏ ਹਾਂ, ਪੰਜਾਬ ਨੈਸ਼ਨਲ ਬੈਂਕ ਹੈਗਾ, ਔਰ ਹਰਵਿੰਦਰ ਸਿੰਘ ਰੰਧਾਵਾ ਇੱਥੇ ਪੁੱਜੇ ਨੇ ਜਿਹੜੇ ਸਰਕਲ ਹੈੱਡ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਬੈਂਕ ਦੀ ਗੱਲ ਕਰੀਏ, ਬੈਂਕ ਇੱਕ ਆਮ ਲੋਕਾਂ ਦੇ ਜੇ ਮੈਂ ਗੱਲ ਕਰਾਂ ਤਾਂ ਕਾਫੀ ਅਹਿਮ ਰੋਲ ਅਦਾ ਕਰਦਾ ਹੈ। ਅਹ ਤੁਹਾਡੇ ਬੈਂਕ ਦੇ ਵਿੱਚ ਜੇ ਇਸ ਦੀ ਬੈਂਕ ਦੀ ਗੱਲ ਕਰਾਂ, ਕੇਐਮਵੀ ਕਾਲਜ ਦੇ ਜਿਹੜਾ ਨਜ਼ਦੀਕ ਬੈਂਕ ਹੈਗਾ, ਉੱਥੇ ਤੁਸੀਂ ਵਿਜ਼ਿਟ ਕੀਤੀ ਆ, ਆਮ ਲੋਕ ਵੀ ਇੱਥੇ ਅਹ ਮੌਕੇ ਤੇ ਪੁੱਜੇ ਨੇ, ਕੀ ਰਾਏ ਹੈਗੀ ਆ ਲੋਕਾਂ ਦੀ, ਸੁਝਾਅ ਕੀ ਹੈਗੇ ਨੇ, ਤੁਹਾਡੇ ਵੱਲੋਂ ਲੋਕਾਂ ਨੂੰ ਕੀ ਸੁਝਾਅ ਦਿੱਤੇ ਗਏ?
ਦੇਖੋ ਜੀ, ਜਿਹੜੀ ਬੈਂਕਿੰਗ ਇੰਡਸਟਰੀ ਹੈ ਉਹ ਇੱਕ ਬਹੁਤ ਵੱਡਾ ਰੋਲ ਪਲੇ ਕਰਦੀ ਹੈ। ਉਹ ਸਿੰਪਲ ਅਪਲਿਫਟ ਤੇ ਕਰਦੀ ਕਰਦੀ ਹੈ, ਬਟ ਲੋਕਾਂ ਨੂੰ ਵੀ ਅਵੇਅਰ ਕਰਦੀ ਹੈ ਕਿ ਵੀ ਉਹਨਾਂ ਦੀ ਕੰਟਰੀਬਿਊਸ਼ਨ ਕੰਟਰੀ ਦੀ ਇਕਨੋਮੀ ਬਣਾਉਣ ਵਾਸਤੇ ਕੀ ਰੋਲ ਪਲੇ ਕਰਦੀ ਹੈ, ਨਾ। ਤੇ ਜਿਹੜਾ ਛੋਟੀ ਜਿਹੀ ਛੋਟੀ ਜਿਹੀ ਬ੍ਰਾਂਚ ਹੈ ਜਿਹੜੀ ਸਾਡੀ, ਬੇਸਿਕਲੀ ਆ ਤੇ ਕਸਟਮਰ ਓਰੀਐਂਟਡ ਹੈ, ਕਸਟਮਰ ਸਰਵਿਸ ਓਰੀਐਂਟਡ ਹੈ, ਹੈ ਨਾ। ਕਿਤੇ ਜ਼ਿਆਦਾ ਵੱਡਾ ਬਿਜ਼ਨਸ ਨਹੀਂ ਹੈ, ਛੋਟੇ ਛੋਟੇ ਕਸਟਮਰ ਨੇ ਜਾਂ ਛੋਟੇ ਛੋਟੇ ਕੰਮ ਕੰਮਕਾਜ ਵਾਲੇ ਲੋਕ ਨੇ ਜਿਹੜੇ ਇਸ ਬ੍ਰਾਂਚ ਨਾਲ ਜੁੜੇ ਹੋਏ ਨੇ। ਨੋ ਡਾਊਟ ਆ ਇੱਕ ਕਾਲਜ ਦੇ ਵਿੱਚ ਬ੍ਰਾਂਚ ਹੈ, ਜਿੱਥੇ ਕਿ ਸਾਡੀ ਨੈਕਸਟ ਜਨਰੇਸ਼ਨ ਜਿਹੜੀ, ਆਉਣ ਵਾਲੀ ਜਨਰੇਸ਼ਨ ਜਿਹੜੀ ਹੈ, ਉਹ ਇਸ ਦੇਸ਼ ਦੀ ਪੜ੍ਹ ਰਹੀ ਹੈ, ਤੇ ਉਹ ਉਹਨਾਂ ਦਾ ਇਸ ਬ੍ਰਾਂਚ ਦੇ ਨਾਲ ਕੰਟੈਕਟ ਆਉਣ 'ਚ ਉਹਨਾਂ ਨੂੰ ਵੀ ਸਮਝ ਆਉਂਦਾ ਹੈ ਕਿ ਬਈ ਜਿਹੜੀ ਬੈਂਕਿੰਗ ਇੰਡਸਟਰੀ ਹੈ, ਉਹ ਸਾਡੇ ਦੇਸ਼ ਦੇ ਵਿੱਚ ਕੀ ਰੋਲ ਪਲੇ ਕਰ ਰਹੀ ਹੈ। ਤੇ ਮੈਂ ਆਹੀ ਸਮਝਦਾ ਵਾਂ ਕਿ ਜਿਸ ਤਰ੍ਹਾਂ ਦੀ ਸਰਵਿਸ ਮੇਰੀ ਆ ਬ੍ਰਾਂਚ ਦੇ ਰਹੀ ਹੈ ਕਸਟਮਰ ਦੇ ਵਿੱਚ, ਹਰ ਛੋਟੇ ਛੋਟੇ ਜਿਹੜੀ ਬੈਂਕ ਦੀ ਸਕੀਮਸ ਆ ਰਹੀਆਂ ਹੈ ਜਾਂ ਪਬਲਿਕ ਸੈਕਟਰ ਬੈਂਕ ਕੀ ਹੈਲਪ ਕਰ ਸਕਦੇ ਨੇ, ਕਿਸ ਤਰ੍ਹਾਂ ਕਿਸੇ ਨੂੰ ਇਕਨੋਮਿਕਲੀ ਅਪਲਿਫਟ ਕਰ ਸਕਦੇ ਨੇ, ਆ ਆ ਸੰਦੇਸ਼ ਸਾਡੀ ਬ੍ਰਾਂਚ ਸੁਸਾਇਟੀ ਦੇ ਵਿੱਚ ਦੇ ਰਹੀ।
ਮੈਂ ਇੱਕ ਚੀਜ਼ ਦੇਖੀ ਹੈ ਕਿ ਜ- ਜਿਹੜੇ ਤੁਸੀਂ ਪਬਲਿਕ, ਜਿਹੜੇ ਤੁਹਾਡੇ ਕਸਟਮਰ ਹੈਗੇ ਨੇ, ਜਿਹੜੇ ਇੱਥੇ ਆਏ ਨੇ, ਉਹ ਜਿਹੜੇ ਬੈਂਕ ਨੂੰ ਚਲਾਉਂਦੇ ਨੇ, ਜਾਂ ਕਹਿ ਲਈਏ ਸਟਾਫ ਦੀ ਗੱਲ ਕਰਾਂ ਜਾਂ ਮੈਂ ਮੈਨੇਜਰ ਦੀ ਗੱਲ ਕਰਾਂ, ਉਹਨਾਂ ਦੇ ਕੰਮਾਂ ਨੂੰ ਕਾਫੀ ਸਰਾਹਿਆ ਜਾ ਰਿਹਾ। ਕਾਰਨ ਕੀ ਹੈ? ਕਾਫੀ ਅਹ, ਅਹ, ਚੰਗਾ ਸੁਭਾਅ ਆ ਜਾਂ ਮੇਲ ਮਿਲਣੀ ਚੰਗੀ ਆ?
ਜੀ ਦੇਖੋ, ਸਾਰਿਆਂ ਦੀ ਆਪਣੀ ਆਪਣੀ ਰਾਏ ਹੁੰਦੀ ਹੈ ਨਾ, ਆਪਾਂ ਕਿਸੇ ਦੀ ਰਾਏ ਥੋਪ ਨਹੀਂ ਸਕਦੇ। ਨੋ ਡਾਊਟ ਆ ਲੋਕ ਇਨ- ਇਹਨਾਂ ਦੀ ਸਰਵਿਸ ਤੋਂ ਸੈਟੀਸਫਾਈਡ ਨੇ, ਤਾਂ ਕਰਕੇ ਆਹ ਗੱਲ ਕਰ ਰਹੇ ਨੇ, ਅਦਰਵਾਈਜ਼ ਕੋਈ ਇਹਨਾਂ ਤੇ ਦਬਾਅ ਨਹੀਂ ਹੈ, ਹਨਾ? ਕਿਉਂਕਿ ਅੱਜ ਕੱਲ੍ਹ ਅੱਜ ਦੀ ਡੇਟ 'ਚ ਕਸਟਮਰ ਕੋਲ ਇੰਨੇ ਆਪਸ਼ਨ ਨੇ, ਮਤਲਬ ਇਸ ਤਰ੍ਹਾਂ ਨਹੀਂ ਹੈ ਕਿ ਅਗਰ ਆਹ ਬੈਂਕ ਨਹੀਂ ਹੋਏਗੀ ਤੇ ਉਹ ਕਿਤੇ ਹੋਰ ਨਹੀਂ ਜਾ ਸਕਦੇ, ਬਟ ਆਹ ਬੈਂਕ ਨਾਲ ਜੁੜੇ ਹੀ ਸਿਰਫ ਇਸ ਕਰਕੇ ਨੇ ਕਿਉਂਕਿ ਇਹਨਾਂ ਦੀ ਸਰਵਿਸ, ਜਿਸ ਤਰ੍ਹਾਂ ਦੀ ਉਹ ਸਰਵਿਸ ਚਾਹੁੰਦੇ ਨੇ। ਦੇਖੋ, ਆਪਾਂ ਵੀ ਕਿਸੇ ਦੁਕਾਨ 'ਚ ਜਾਂਦੇ ਹਾਂ, ਅਸੀਂ ਕੀ ਐਕਸਪੈਕਟ ਕਰਦੇ ਹਾਂ ਕਿ ਅਗਰ ਮੈਂ ਦੁਕਾਨ 'ਚ ਗਿਆ ਵਾਂ, ਮੈਨੂੰ ਆ ਕੇ ਕੋਈ ਅਸਿਸਟ ਕਰੇ ਜਾਂ ਤੁਸੀਂ ਕੀ ਲੈਣਾ ਚਾਹੁੰਦੇ ਹੋ, ਆਹ ਤੁਹਾਡੇ ਵਾਸਤੇ ਅੱਛੀ ਚੀਜ਼ ਹੈ, ਨਹੀਂ ਚੀਜ਼ ਹੈ, ਜਾਂ ਮਾਰਕੀਟ 'ਚ ਕੀ ਹੋਰ ਅਵੇਲੇਬਲ ਹੈ ਨਾ। ਸੇਮ ਚੀਜ਼ ਜੋ ਮੈਨੂੰ ਸਮਝ ਆਈ ਹੈ, ਮੇਰੇ ਇੱਥੇ ਜਿਹੜਾ ਵੀ ਸਟਾਫ ਹੈ, ਜਿਹਦਾ ਵੀ ਕਸਟਮਰ ਆਉਂਦਾ ਵਾ, ਉਹਨੂੰ ਉਸ ਤਰ੍ਹਾਂ ਅਸਿਸਟ ਕਰਦਾ ਵਾ, ਜਿਸ ਕਰਕੇ ਇਹਨਾਂ ਦੀ ਸਰਵਿਸਿਜ਼ ਨੂੰ ਬਹੁਤ ਸਰਾਹਿਆ ਜਾ ਰਿਹਾ।
ਮੈਂ ਬਾਠ ਸਾਹਿਬ ਨਾਲ ਵੀ ਗੱਲ ਕਰਾਂਗਾ। ਬਾਠ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਕਾਫੀ ਕੰਜਸਟਡ ਜਗ੍ਹਾ ਹੈਗੀ ਆ ਔਰ ਜਿਹੜੇ ਮਹਿਮਾਨ ਜਾਂ ਜਿਹੜੇ ਕ- ਤੁਹਾਡੇ ਕਸਟਮਰ ਹੈਗੇ ਇਸ ਬੈਂਕ ਨਾਲ ਸੰਬੰਧਿਤ ਹੈਗੇ, ਅੱਜ ਕਾਫੀ ਖੁਸ਼ ਨਜ਼ਰ ਆ ਰਹੇ ਨੇ ਕਿ ਬੈਂਕ ਜਿਵੇਂ ਕਿ ਕਾਫੀ ਜ਼ਿਆਦਾ ਖੁੱਲ ਗਿਆ ਹੋਵੇ ਅ, ਜਾਂ ਕਹਿ ਲਈਏ ਰੈਨੋਵੇਸ਼ਨ ਬੜੇ ਸੋਹਣੇ ਢੰਗ ਨਾਲ ਕੀਤੀ ਗਈ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ।
ਦੇਖੋ, ਇਦਾਂ ਹੈ ਕਿ ਜਗ੍ਹਾ ਉਹੀ ਹੈ, ਜਿਵੇਂ ਕਿ ਬੰਦਾ ਕਹਿੰਦਾ ਕਿ ਗੱਡੀ ਕਿਸੇ ਨੇ ਚਲਾਉਣੀ, ਡਰਾਈਵਰ ਚੇਂਜ ਹੋ ਜਾਂਦਾ। ਸਿਮਿਲਰਲੀ ਇਹ ਚੀਜ਼ ਹੈ ਕਿ ਮੈਂ ਜਦੋਂ ਇੱਥੇ ਆਇਆ, ਕਾਊਂਟਰ ਜਿਹੜੇ ਐਂਟਰੈਂਸ ਤੇ ਸੀਗੇ, ਮੈਂ ਦੇਖਿਆ ਵੀ ਪਿੱਛੇ ਇਹਨਾਂ ਦੇ ਕੋਲ ਜਗ੍ਹਾ ਸੀਗੀ ਔਰ ਉਹਦੇ ਬਾਅਦ ਕੁਝ ਅਲਮਾਰੀਆਂ ਸੀ।
ਜੀ।
ਮੈਂ ਇਹਨਾਂ ਡਿਸਕਸ ਕੀਤਾ, ਫਾਲਤੂ ਸਮਾਨ ਸੀਗਾ। ਮੈਂ ਕਿਹਾ ਸਭ ਤੋਂ ਪਹਿਲੇ ਮੈਂ ਤਾਂ ਐਕਸਰਸਾਈਜ਼ ਕਰਾਉਂਗਾ, ਪਹਿਲੇ ਤੁਸੀਂ ਆਪਣੀ ਐਕਸਰਸਾਈਜ਼ ਕਰੋ। ਇਹ ਕਹਿੰਦੇ ਜੀ ਮੈਂ ਪ੍ਰੋਮਿਸ ਕਰਦਾ ਕਰੂੰਗਾ। ਮੈਂ ਕਿ ਜਿੱਦਣ ਕਰ ਲਈ ਤੁਸੀਂ ਮੈਨੂੰ ਦੱਸ ਦੇਣਾ। ਸੋ ਉਸੀ ਚੀਜ਼ ਨੂੰ ਅਸੀਂ ਰੀਲਾਈਨ ਕਰਕੇ ਔਰ ਬੜੇ ਥੋੜੇ ਜਿਹੇ ਪੈਸੇ, ਜੇ ਮੈਂ ਪੈਸੇ ਦੱਸਾਂਗਾ ਤੁਸੀਂ ਹੱਸੋਗੇ ਵੀ ਕਿੰਨੇ ਪੈਸੇ ਲੱਗੇ। ਇਸੇ ਪ੍ਰਕਾਰ ਜਿਹੜੀ ਤਾਰਾਂ ਸੀਗੀਆਂ ਐਂ ਲਟਕ ਰਹੀਆਂ ਸੀ ਜਿਵੇਂ ਉਹ ਕਹਿੰਦੇ ਬੀਐਸਐਨਐਲ ਦੀ ਤਾਰਾਂ ਲਟਕਦੀਆਂ। ਪਹਿਲੀ ਗੱਲ ਤਾਂ ਫਾਇਰ ਹੈਜ਼ਰਡ ਹੈ, ਪਹਿਲੀ ਗੱਲ ਦੇਖਣ ਨੂੰ ਵੀ ਚੰਗਾ ਨਹੀਂ ਲੱਗਦਾ। ਸੋ ਉਹੀ ਚੀਜ਼ ਨੂੰ ਅਸੀਂ ਰੀਲਾਈਨ ਕਰਕੇ ਇੱਕ ਪੇਸ਼ ਕੀਤਾ ਨਵੇਂ ਮਾਡਲ ਦੇ ਵਿੱਚ।
ਬਿਲਕੁਲ, ਜਿੱਦਾਂ ਘਰ 'ਚ ਆਪਾਂ ਰਹਿੰਦੇ ਆ, ਅਸੀਂ ਅਕਸਰ ਦੇਖਦੇ ਹਾਂ ਕਿ ਸਾਫ਼ ਸਫਾਈ ਰੱਖੀ ਦੀ ਆ ਕਿਤੇ।
ਬਸ ਉਹੀ ਚੀਜ਼।
ਅ, ਅਕਸਰ ਅਸੀਂ ਇਹ ਵੀ ਗੱਲ ਕਰਦੇ ਹੁੰਦੇ ਆ, ਕਈ ਵਾਰੀ ਖਬਰਾਂ ਤੇ ਜਾਈਏ ਤਾਂ ਜ਼ਰੂਰ ਅਸੀਂ ਗੱਲ ਕਰਦੇ ਹੁੰਦੇ ਕਾਰਪੋਰੇਸ਼ਨ ਜਾਂ ਕਿਸੇ ਹੋਰ ਪਾਸੇ ਵੀ, ਵੀ ਜੇ ਅਸੀਂ ਆਪਣੇ ਘਰ ਸਫਾਈ ਰੱਖਦੇ ਆ ਤਾਂ ਸਾਨੂੰ ਬਾਹਰ ਕਿਉਂ ਨਹੀਂ ਰੱਖਣ 'ਚ ਦਿੱਕਤ ਕੀ ਆ? ਪਰ ਦਵਿੰਦਰ ਸਿੰਘ ਹੋਰਾਂ ਨੇ ਕਰਕੇ ਦਿਖਾ ਲਿਆ।
ਹਾਂਜੀ ਹਾਂ, ਬਿਲਕੁਲ ਬਿਲਕੁਲ ਠੀਕ ਗੱਲ ਹੈ ਜੀ। ਇਹ ਬ੍ਰਾਂਚ ਮੈਨੇਜਰ ਸਾਹਿਬ, ਮੈਂ ਇੱਥੇ ਵਿਜ਼ਿਟ ਤੇ ਆਇਆ, ਮੈਂ ਉਸ ਪਰਪਸ ਨਾਲ ਨਹੀਂ ਆਇਆ ਸੀਗਾ, ਮੈਂ ਵੈਸੇ ਵਿਜ਼ਿਟ ਤੇ ਆਇਆ। ਉਹ ਮੇਰੇ ਕਹਿਣ ਤੋਂ ਪਹਿਲੇ ਹੀ ਇਹ ਕਹਿਣ ਲੱਗ ਪਏ ਕਿ ਮੈਨੂੰ ਜੀ WhatsApp ਬੜੀ ਕੰਪਲੇਂਟ ਹੈ, ਦੇਖੋ ਸਾਡੇ ਕੋਲੇ ਕਾਫੀ ਕਸਟਮਰਸ ਹੈ ਤੇ ਸਾਨੂੰ ਸਪੇਸ ਕਰਕੇ ਦਿਓ ਵੀ ਇਹ ਹੋਰ ਦੇ ਦੇਣਗੇ। ਮੈਂ ਕਿਹਾ ਜੀ ਹੋਰ ਤਾਂ ਮਿਲਣੀ ਨਹੀਂ, ਆਪਾਂ ਇਹਨੂੰ ਹੀ ਕਰ ਦਾਂਗੇ, ਤੁਸੀਂ ਆਪਣਾ ਕੰਮ ਕਰ ਦਿਓ, ਮੈਂ ਆਪਣਾ ਕੰਮ ਕਰ ਦੂੰਗਾ। ਸੋ ਅਸੀਂ ਦੋਵਾਂ ਨੇ ਰਲ ਕੇ ਰੰਧਾਵਾ ਸਾਹਿਬ ਦੀ ਦੇਖ ਰੇਖ ਦੇ ਅੰਦਰ ਅਸੀਂ ਇੱਕ ਨਵੀਂ ਚੀਜ਼ ਪੇਸ਼ ਕਰ।
ਯਾਨੀ ਇੱਕ ਤੇ ਇੱਕ ਦੋ ਗਿਆਰਾਂ ਹੁੰਦੇ ਆ ਤੇ ਇੱਥੇ ਇੱਕ ਸੌ ਗਿਆਰਾਂ ਹੋ ਗਏ। ਤਾਂ ਬਿਲਕੁਲ ਅ, ਜਿਹੜੇ ਇੱਥੇ ਲੋਕ ਆਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ। ਸਰ, ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਅਕਸਰ ਬੈਂਕ ਦੇ ਵਿੱਚ ਇਦਾਂ ਦੀਆਂ ਮਿਲਣੀਆਂ ਬਹੁਤ ਘੱਟ ਹੁੰਦੀਆਂ ਨੇ, ਤੇ ਤੁਸੀਂ ਆਏ ਹੋ, ਅ, ਅ, ਅਫਸਰਾਂ ਨੂੰ ਵੀ ਮਿਲੇ ਹੋ, ਤੁਸੀਂ ਆਪਣੇ ਸੁਝਾਅ ਵੀ ਰੱਖੇ ਨੇ, ਕਿਵੇਂ ਦੇਖਦੇ ਹੋ ਇਸ ਬਾਰੇ?
ਬਹੁਤ ਵਧੀਆ ਸੁਝਾਅ, ਬਹੁਤ ਵਧੀਆ ਕਿਹਾ ਗਿਆ, ਬਹੁਤ ਵਧੀਆ ਸੁਣਿਆ ਗਿਆ। ਸਭ ਨੇ ਅੱਛੇ ਅੱਛੇ ਆਪਣੇ ਖਿਆਲਾਤ ਰੱਖੇ ਨੇ। ਬ੍ਰਾਂਚ ਦੀ ਵਰਕਿੰਗ ਬੜੀ ਅੱਛੀ ਹੈ, ਬ੍ਰਾਂਚ ਦਾ ਸਟਾਫ ਬਹੁਤ ਅੱਛਾ ਹੈ, ਬ੍ਰਾਂਚ ਦੀ ਰੈਨੋਵੇਸ਼ਨ ਬੜੀ ਅੱਛੀ ਕੀਤੀ ਗਈ ਹੈ ਥੋੜ੍ਹੇ ਟਾਈਮ 'ਚ। ਕਸਟਮਰ ਸਰਵਿਸ ਬਹੁਤ ਅੱਛੀ ਹੈ।
ਧੰਨਵਾਦ ਗੱਲਬਾਤ ਕਰਨ ਲਈ। ਤਾਂ ਅ, ਕੁਝ ਹੋਰ ਅ, ਲੋਕ ਜਿਹੜੇ ਇੱਥੇ ਪੁੱਜੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ। ਸਰ, ਤੁਸੀਂ ਬੜੇ ਚੰਗੇ ਸੁਝਾਅ ਦਿੱਤੇ ਨੇ, ਕਾਫੀ ਅੱਛੀ ਗੱਲਬਾਤ ਵੀ ਕੀਤੀ ਆ। ਕੀ ਕਹਿਣਾ, ਮੈਨੇਜਰ ਸਾਹਿਬ ਦਾ ਸੁਭਾਅ ਕਿੱਦਾਂ ਦਾ ਆ, ਮਿਲਣ ਵ- ਵਰਤਨ ਕਿਹੋ ਜਿਹਾ, ਤੇ ਜਿਹੜਾ ਅੱਜ ਅਫਸਰ ਸਾਹਿਬਾਨ ਆਏ ਆ ਉਹਨਾਂ ਨੂੰ ਕੀ ਸੁਝਾਅ ਦਿੱਤੇ ਨੇ?
ਦੇਖੋ ਜੀ, ਅਗਰ ਜਿਸ ਤਰ੍ਹਾਂ ਤੱਕ ਗੱਲ ਹੈ ਮੈਨੇਜਰ ਸਰ ਦੀ, ਉਹਨਾਂ ਨੂੰ ਟੀਮ ਬੜੀ ਅੱਛੀ ਮਿਲੀ ਹੈ, ਇਸ ਕਰਕੇ ਉਹਨਾਂ ਦੀ ਲੀਡਰਸ਼ਿਪ ਕੁਆਲਿਟੀ ਬੈਸਟ ਹੈ ਇਸ ਵੇਲੇ। ਅੱਜ ਤੱਕ ਦੀ ਕੋਈ ਸ਼ਾਰਟਕਮਿੰਗ ਨਹੀਂ ਹੈ। ਕੱਲ ਦੇ ਟਾਈਮ ਦਾ ਕੁਝ ਨਹੀਂ ਪਤਾ, ਪਰ ਇੱਕ ਸਟੈਂਡਰਡ ਸੈੱਟ ਕਰ ਲਿਆ ਉਹਨਾਂ ਨੇ, ਉਹਨਾਂ ਨੂੰ ਉਹ ਮੇਨਟੇਨ ਕਰਨਾ ਪਏਗਾ ਤੇ we are fully satisfied with the working of this branch.
ਧੰਨਵਾਦ ਗੱਲਬਾਤ ਕਰਨ ਲਈ। ਤਾਂ ਇੱਥੇ ਦਵਿੰਦਰ ਸਿੰਘ ਕੰਬੋਜ ਜਿਹੜੇ ਹੈਗੇ ਨੇ, ਅਹ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਦਵਿੰਦਰ ਜੀ, ਅਹ ਪਹਿਲਾਂ ਤੁਸੀਂ ਲੰਮੇ ਪਿੰਡ ਚੌਂਕ ਦੇ ਵਿੱਚ ਅਹ ਕਾਫੀ ਸੇਵਾਵਾਂ ਦਿੱਤੀਆਂ ਨੇ ਐਜ਼ ਏ ਬੈਂਕ ਮੈਨੇਜਰ, ਇੱਥੇ ਆਏ ਹੋ, ਲੋਕਾਂ ਨਾਲ ਵੀ ਗੱਲਬਾਤ ਕੀਤੀ ਆ, ਤੁਹਾਡੇ ਸੀਨੀਅਰ ਅਫਸਰ ਅਫਸਰਾਨ ਵੀ ਇੱਥੇ ਆਏ ਨੇ, ਉਹਨਾਂ ਨੇ ਵੀ ਤੁਹਾਡੇ ਕੰਮ ਦੀ ਸ਼ਲਾਘਾ ਕੀਤੀ ਆ। ਕਿਵੇਂ ਦੇਖਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧੀਆ ਸਰਵਿਸ ਨੂੰ ਲੈ ਕੇ?
ਮੈਂ ਜਿੱਥੇ ਤੱਕ ਤੇ ਕੋਸ਼ਿਸ਼ ਕਰਦਾ ਹੁੰਦਾ ਵੀ ਹਰ ਵੇਲੇ ਮੈਂ ਆਪਣੀਆਂ ਬੈਸਟ ਦੇ ਸਕਾਂ। ਜਿੰਨੀ ਵੀ ਸਰਵਿਸ ਦੇ ਸਕਦੇ ਹਾਂ, ਮੈਂ ਆਪਣੇ ਟੀਮ ਦੇ ਸਪੋਰਟ ਦੇ ਨਾਲ ਹੀ ਦੇ ਸਕਦਾ। ਮੇਰੀ ਟੀਮ ਮੈਨੂੰ ਪੂਰਾ ਸਪੋਰਟ ਕਰਦੀ ਆ। ਮੈਂ ਉਹਨਾਂ ਨੂੰ ਕੋਈ ਬੈਂਕ ਦੇ EMPLOYEE ਲੈ ਕੇ ਨਹੀਂ ਚੱਲਦਾ, ਮੈਂ ਆਪਣੇ ਪਰਿਵਾਰ ਦੇ ਮੈਂਬਰ ਲੈ ਕੇ ਚੱਲਦਾ। ਜੋ ਸਵੇਰ ਨੂੰ ਆਈਦਾ, ਮੈਂ ਕਦੀ ਆਪਣੇ ਆਪ ਨੂੰ ਸੀਨੀਅਰ ਮੈਨੇਜਰ ਨਹੀਂ ਸਮਝਿਆ, ਕਦੀ ਬ੍ਰਾਂਚ ਹੈੱਡ ਨਹੀਂ ਸਮਝਿਆ। ਜਿਹੜੀ ਵੀ ਸੀਟ 'ਤੇ ਜਿਸ ਬੰਦੇ ਨੂੰ ਵੀ ਲੋੜ ਆ, ਮੈਂ ਉੱਥੇ ਜਾ ਕੇ ਉਹਦੀ ਹੈਲਪ ਕਰਦਾ। ਇਸੇ ਹਿਸਾਬ ਦੇ ਨਾਲ ਜਦੋਂ ਵੀ ਕੋਈ ਕਸਟਮਰ ਆ ਜਾਂਦਾ, ਦੋ ਚਾਰ ਬੰਦੇ ਜਦੋਂ ਖੜ੍ਹੇ ਨਜ਼ਰ ਆ ਰਹੇ ਨੇ, ਮੈਂ ਉਹ ਇਕੱਲੇ ਇਕੱਲੇ ਨੂੰ ਪੁੱਛਣਾ ਸ਼ੁਰੂ ਕਰ ਦੇਣਾ ਜਾਂ ਅੰਦਰ ਬੁਲਾ ਲੈਣਾ ਵੀ ਤੁਹਾਡਾ ਕੀ ਕੰਮ ਆ, ਤੁਹਾਨੂੰ ਇੰਨੀ ਦੇਰ ਕਿਉਂ ਹੋ ਗਈ ਖੜ੍ਹਿਆਂ ਨੂੰ, ਜਾਂ ਮੈਂ ਆਪ ਉੱਠ ਕੇ ਉਹਨਾਂ ਕੋਲ ਚਲੇ ਜਾਂਦਾ। ਇਹਦੇ ਨਾਲ ਕੀ ਹੋ ਗਿਆ, ਥੋੜ੍ਹਾ ਜਿਹਾ ਹੁਣ ਲੱਗਦਾ ਜੇ ਲੋਕਾਂ ਦੇ ਵਿੱਚ ਆਪਣੀ ਬੈਂਕ ਦੀ ਇਮੇਜ ਥੋੜ੍ਹੀ ਅੱਛੀ ਜਾ ਰਹੀ ਹੈ ਔਰ ਸਾਡਾ ਬਿਜ਼ਨਸ ਵੀ ਗਰੋ ਕਰ ਰਿਹਾ। ਇਹ 'ਚ ਕੋਈ ਸ਼ੱਕ ਨਹੀਂ, ਇੱਕ ਬੰਦ ਛੋਟੇ ਜਿਹੇ ਕਮਰੇ ਦੇ ਵਿੱਚ ਹੋਣ ਦੇ ਬਾਵਜੂਦ ਵੀ ਸਾਡੀ ਬ੍ਰਾਂਚ ਜਿਹੜੀ ਰਾਈਜ਼ ਕਰ ਰਹੀ ਹੈ ਔਰ ਮੈਂ ਉਮੀਦ ਕਰਦਾ ਅੱਗੇ ਵੀ ਰਾਈਜ਼ ਕਰਦੀ ਰਹੂਗੀ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ।
Thank thank
ਤਾਂ ਅ, ਇੱਕ ਪਰਿਵਾਰ ਦਾ ਜਿਹੜਾ ਮੁਖੀ ਹੁੰਦਾ ਆ, ਉਹਦਾ ਫਰਜ਼ ਬਣਦਾ ਕਿ ਉਹ ਆਪਣੇ ਪਰਿਵਾਰ ਨੂੰ ਸਹੀ ਢੰਗ ਨਾਲ ਸਹੀ ਰਾਏ ਦੇ ਕੇ ਸਹੀ ਲੀਹ ਤੇ ਲੈ ਕੇ ਜਾਵੇ। ਉਹੀ ਕੰਮ ਇਸ ਵੇਲੇ ਦਵਿੰਦਰ ਸਿੰਘ ਹੋਰਾਂ ਨੇ ਕੀਤਾ, ਆਪਣੇ ਸਟਾਫ ਦੇ ਨਾਲ ਰਲ ਕੇ ਆਪਣੇ ਬੈਂਕ ਦੀ ਜਿਹੜੀ ਦਿਸ਼ਾ ਤੇ ਦਸ਼ਾ ਆ ਉਹ ਸੁਧਾਰ ਚ ਲੈ ਕੇ ਆਂਦਾ, ਔਰ ਇਹੀ ਅ, ਜਿਹੜੀ ਗੱਲ ਹੈ ਇੱਥੇ ਦੇ ਕਸਟਮਰ ਜਿਹੜੇ ਹੈਗੇ ਉਹ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਨਵੀਂ ਤੇ ਤਾਜ਼ਾ ਅਪਡੇਟ ਲਈ ਜੁੜੇ ਰਹੋ dainiksavera ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।